ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਨੁਸ਼ਹਿਰੇ ਪੰਨੂਆਂ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ੍ਰੀ ਤਰਨਤਾਰਨ ਸਾਹਿਬ ਲੱਗਦਾ। ਸੋ ਹਰੀਕੇ ਪੱਤਣ ਤੋਂ ਕੋਈ ਅਠਾਰਾਂ ਸਤਾਰਾਂ ਕਿਲੋਮੀਟਰ ਦੀ ਦੂਰੀ ਆ ਸਾਰੀ, ਸਰਹਾਲੀ ਤੋਂ ਕੋਈ ਦੋ ਚਾਰ ਕਿਲੋਮੀਟਰ ਦੀ ਦੂਰੀ ਤੇ ਨੁਸ਼ਹਿਰੇ ਪੰਨੂਆਂ ਤੁਸੀਂ ਵਿਜ਼ਿਟ ਕਰ ਲਿਆ ਜੇ। ਸਰਦਾਰ ਮੰਗਲ ਸਿੰਘ ਉਹਨਾਂ ਦੇ ਫਾਰਮ ਤੇ ਆਏ ਆ ਤੇ ਵੀਰ ਰਾਜਵੀਰ ਆਪਣੇ ਨਾਲ ਹੋਊਗਾ। ਪੂਰੀ ਡਿਟੇਲ ਆਪਾਂ ਉਹਨਾਂ ਦੇ ਪਾਸੋਂ ਲੈ ਕੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਦਿਆਂਗੇ। ਪਸ਼ੂ ਵਪਾਰ ਦਾ ਕਿੱਤਾ ਵੀਰ ਉਹਨਾਂ ਦਾ ਤੇ ਕਾਫੀ ਵੀਡੀਓ ਪਹਿਲਾਂ ਵੀ ਆਪਾਂ ਪਾਈਆਂ ਨੇ ਇਸ ਫਾਰਮ ਤੋਂ। ਮਾਲ ਤੁਹਾਨੂੰ ਆਪਾਂ ਦਿਖਾਉਂਦੇ ਰਹੀਦਾ, ਵੈਸੇ ਰੂਟੀਨ ਦੇ ਵਿੱਚ ਹੀ ਪਸ਼ੂ ਨਿੱਤ ਨਵੇਂ ਆਉਂਦੇ ਆ ਤੇ ਜਾਂਦੇ ਆ, ਠੀਕ ਆ ਜੀ। ਅੱਜ ਇਸ ਵੀਡੀਓ ਦੇ ਵਿੱਚ ਜਿਹੜੇ ਐਨੀਮਲ ਆਪਾਂ ਤੁਹਾਨੂੰ ਦਿਖਾਉਣੇ ਆ, ਟੋਟਲ ਪੰਜ, ਦੋ ਐਨੀਮਲ ਜਿਹੜੇ ਗੱਭਣ ਆ ਤੇ ਤਿੰਨ ਜਿਹੜੀਆਂ ਮੱਝਾਂ ਬਿਲਕੁਲ ਸੂਈਆਂ ਸਵਾਈਆਂ ਨੇ। ਪ੍ਰੋਪਰ ਡਿਟੇਲ ਦੇ ਵਿੱਚ ਚੱਲਾਂਗੇ। ਕੋਈ ਵੀ ਫਾਰਮਰ ਭਰਾ ਆਪਣੀ ਵੀਡੀਓ ਵੇਖ ਕੇ ਸੌਦਾ ਕਰ ਰਿਹਾ, ਠੀਕ ਹੈ ਜੀ, ਜਾਂ ਇੱਥੇ ਵਿਜ਼ਿਟ ਕਰ ਰਿਹਾ ਤੇ ਆਪਣੀ ਬੇਸ਼ੱਕ ਦੋ ਟਾਈਮ ਤਿੰਨ ਟਾਈਮ ਚੋ ਕੇ ਤਸੱਲੀ ਕਰ ਲਿਓ। ਜਿਹੜੇ ਐਨੀਮਲ ਸੂਏ ਸਵਾਏ ਆ, ਗੱਭਣ ਪਸ਼ੂ ਆਪਣਾ ਚੌਂ ਥਣ ਦੀ ਤਿੱਪ ਕੇ ਭਰਾ ਕੇ ਤਸੱਲੀ ਆ ਯਕੀਨੀ ਬਣਾ ਲਿਆ ਜੀ। ਸੋ ਚੌਵੀ ਮਈ ਤਰੀਕ ਤੁਸੀਂ ਨੋਟ ਕਰ ਲਓ, ਸਮਾਂ ਕੋਈ ਦੁਪਹਿਰ ਦੇ ਇੱਕ ਵਜੇ ਆਪਾਂ ਵੀਡੀਓ ਸ਼ੂਟ ਕਰਦੇ ਪਏ ਆ। ਪੂਰੀ ਗੱਲਬਾਤ ਕਰਾਂਗੇ, ਇੱਕ ਵੈੜ ਦਿਖਾਵਾਂਗੇ ਤੁਹਾਨੂੰ, ਠੀਕ ਆ ਜੀ। ਚਾਰ ਇੱਧਰ ਤੁਸੀਂ ਦੇਖੋਗੇ ਮੱਝਾਂ ਝੋਟੀਆਂ ਨੇ। ਸੋ ਕੱਲੇ ਕੱਲੇ ਨਗ ਦੀ ਡਿਟੇਲ ਮਿਲੂਗੀ। ਸੋ ਵੀਡੀਓ ਦੇ ਨਾਲ ਤੁਸੀਂ ਐਂਡ ਤੱਕ ਜੁੜੇ ਰਹੋ, ਪੂਰੀ ਜਾਣਕਾਰੀ ਤੁਹਾਡੇ ਸਾਹਮਣੇ ਜਿਹੜੀ ਆਪਾਂ ਪੇਸ਼ ਕਰ ਦਿੰਦੇ ਆ। ਸਭ ਤੋਂ ਪਹਿਲਾਂ ਰਾਜਵੀਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਚਾਲ ਜੀ?
ਠੀਕ ਠਾਕ ਬਾਈ?
ਵਧੀਆ ਜੀ, ਵਧੀਆ ਜੀ।
ਠੀਕ ਹੈ ਵੀਰੇ।
ਹਾਂਜੀ
ਰਾਜਵੀਰ, ਮਾਲ ਤਕਰੀਬਨ ਆਪਾਂ ਕੋਈ ਮਹੀਨੇ ਡੇਢ ਮਹੀਨੇ ਪਹਿਲਾਂ ਵੀ ਪਾਇਆ ਸੀਗਾ, ਰੂਟੀਨ ਦੇ ਵਿੱਚ ਹੀ ਵੀਡੀਓ ਪਾਉਂਦੇ ਰਹੇ ਆ ਫਿਰ।
ਹਾਂਜੀ ਹਾਂਜੀ ਹਾਂਜੀ। ਮਾ ਮਾਲ ਤਾਂ ਸੰਧੂ ਸਾਹਿਬ ਰੂਟੀਨ ਚ ਆਉਂਦਾ ਰਹਿੰਦਾ, ਬਸ ਇਹ ਵੀ ਥੋੜਾ ਟਾਈਮ ਨਹੀਂ ਰਲਦਾ। ਵਾਢੀ ਵੂਢੀ ਦਾ ਟਾਈਮ ਆ ਗਿਆ, ਪਹਿਲਾਂ ਵਿਸਾਖੀ ਚੱਲ ਗਏ ਹਾਂ ਮਾਲ ਲੈ ਕੇ ਤੇ ਬਾਅਦ ਚ ਆ ਕੇ ਥੋੜਾ ਵਾਢੀ ਵੂਢੀ ਦਾ ਜ਼ੋਰ ਸੀ।
ਆ ਠੀਕ ਆ। ਆਹਾ ਹਾਂ।
ਹੁਣ ਮਾਲ ਤਾਂ ਰੂਟੀਨ ਚ ਆਉਂਦਾ ਪਰ ਟਾਈਮ ਨਹੀਂ ਰਲਦਾ।
ਉਸ ਤੋਂ ਬਾਅਦ ਥੋੜਾ ਮੱਠਾ ਠੰਡਾ ਵੀ ਰਿਹਾ, ਬਾਅਦ ਵਿੱਚ ਫਿਰ ਇੱਕ ਵਾਰੀ ਹੁਣ ਮਾੜੀ ਤੇਜ਼ੀ ਫੜੀਚੀ ਆ।
ਨਹੀਂ ਚਲੋ ਮਾਲ ਵਿਕੀ ਗਿਆ ਟਾਈਮ ਦੇ ਹਿਸਾਬ ਨਾਲ। ਹਾਂਜੀ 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 ਹਾਂਜੀ
ਹਾਂ, ਮਾਲ ਤਾਂ ਚਲੋ ਨਿੱਤ ਦਾ ਆਉਂਦਾ ਤੇ ਜਾਂਦਾ ਹਨਾ। ਅੱਛਾ ਰਾਜਵੀਰ, ਅੱਜ ਐਨੀਮਲ ਜਿਹੜੇ ਟੋਟਲ ਪੰਜ ਆਪਣੇ ਕੋਲੇ ਆ ਵਿਕਾਊ, ਵੈੜ ਤੇ ਇੱਕ ਮੱਝ ਆਪਣੇ ਕੋਲ ਗੱਭਣ ਆ, ਬਾਕੀ ਐਨੀਮਲ ਸੂਏ ਸਵਾਏ ਤਿੰਨੇ।
ਹਾਂਜੀ ਹਾਂਜੀ ਪੰਜ ਹੈ ਜੀ। ਹਾਂਜੀ ਹਾਂਜੀ ਤਿੰਨ ਮੱਝਾਂ ਸੂਈਆਂ।
ਠੀਕ ਆ ਵੀਰੇ, ਸ਼ੁਰੂਆਤ ਕਿੱਥੋਂ ਕਰ ਲੈਨੇ ਰਾਜਵੀਰ?
ਹਾਂਜੀ
ਜਿਹੜੀ ਪਹਿਲੇ ਨੰਬਰ ਤੇ ਐਚ ਐਫ ਦੇ ਵਿੱਚ ਆਪਣੇ ਕੋਲ ਵੈੜ ਖੜੀ ਆ, ਗੱਭਣ ਟੁੱਕੀ ਤਿਆਰੀ ਤੇ ਆ, ਕਿੰਨਾ ਕੁ ਸਮਾਂ ਲੈਂਦੀ ਹੈ ਜੀ?
ਹਾਂਜੀ ਹਾਂਜੀ ਸੰਧੂ ਸਾਹਿਬ ਤਿਆਰੀ ਆ ਸੰਧੂ ਸਾਹਿਬ, ਇੱਕ ਕੋਈ ਇੱਕ ਦੋ ਦਿਨ ਦਾ ਸਮਾਂ ਲਊਗੀ।
ਠੀਕ ਹੈ, ਠੀਕ
ਹਾਂਜੀ ਹਾਂਜੀ ਤਿਆਰ ਕੀ ਦੂਜੇ ਸੂਏ ਮਤਲਬ ਇਹਨੇ ਸੂਣਾ ਵਾ।
ਠੀਕ ਹੈ
ਪਹਿਲੇ ਸੂਏ ਜਿਹੜਾ ਪੱਚੀ ਪਲੱਸ ਜਿਹੜਾ ਇਹਦਾ ਮਿਲਕ ਰਿਕਾਰਡ ਰਿਹਾ ਵਾ।
ਠੀਕ ਹੈ। ਪਲੂਣ ਨੇ ਚਵਾ ਗਈ ਪੱਚੀ ਲੀਟਰ।
ਹਾਂਜੀ ਹਾਂ ਹਾਂਜੀ ਪਲੂਨ ਨੇ ਜਿਹੜਾ ਪੱਚੀ ਕਿਲੋ ਦੁੱਧ ਜਿਹੜਾ ਪੱਚੀ ਤੋਂ ਉੱਪਰ ਹੀ ਚਵਾਇਆ ਵਾ।
ਠੀਕ ਹੈ ਠੀਕ ਹੈ।
ਹਾਂਜੀ, ਮਾਲਕਾਂ ਅਨੁਸਾਰ ਤਿਆਰ ਕੀ ਤੀਹ ਕਿਲੋ ਚਵਾਊਗੀ।
ਲਓ ਵੀ ਦੋਸਤੋ, ਪਲੂਣ ਪਹਿਲੇ ਸੂਏ। ਠੀਕ ਹੈ, ਆ ਦੇਖੋ। ਸੋ ਬਾਕੀ ਹਾਈਟ ਕੱਦ ਤਕਰੀਬਨ ਵੱਡੀ ਵੈੜ ਆ, ਦੂਜਾ ਸੂਆ ਸੈਕੰਡ ਲੈਕਟੇਸ਼ਨ ਆ। ਸੋ ਪਹਿਲੇ ਸੂਏ ਪੰਜੀ ਲੀਟਰ ਦੁੱਧ ਇਸ ਵੈੜ ਨੇ ਚਵਾਇਆ। ਬਾਕੀ ਚੱਡੇ ਭਾਂਡੇ ਦੀ ਤੁਸੀਂ ਵੇਖ ਸਕਦੇ ਜੇ, ਕਰਮਾਂ ਵਾਲੀ ਪੂਰੀ ਖਬਰਦਾਰ ਆ, ਗੁੱਲ ਗੱਲ ਬਹੁਤ ਕਾਇਮ ਆ, ਠੀਕ ਆ ਜੀ। ਥਣ ਤੁਹਾਨੂੰ ਵੇਖੋਗੇ ਤੁਸੀਂ ਚਾਰੇ ਚੰਗੀ ਸਪੇਸ ਵੰਡਦੇ ਆ। ਰੰਗ ਬਾਜ ਆ, ਮੋਟੇ ਡਾਬਾ ਬਿਲਕੁਲ ਵਾਈਟ ਤੇ ਬਲੈਕ, ਤੇ ਕੱਦ ਕੁੱਦ ਬਹੁਤ ਸੋਹਣਾ, ਬੇਲ ਚੰਗੀ ਆ, ਠੀਕ ਆ।
ਹਾਂਜੀ ਹਾਂਜੀ ਬਾਕੀ ਸੰਧੂ ਸਾਹਿਬ ਰਾਜੀ ਰੂਜੀ ਆ, ਸਾਬੀ ਸਫਾਈ ਚੰਗੀ ਆ ਮਾਲਕਾਂ ਨੇ।
ਆਹ ਦੇਖੋ। ਹਾਂ, ਅੱਛਾ ਰਾਜਵੀਰ, ਤਿਆਰੀ ਆਲਮੋਸਟ ਵੈਸੇ ਕੰਪਲੀਟ ਹੀ ਆ, ਵੈਸੇ ਕੱਢ ਜੇ ਤਾਂ ਕੱਢ ਜੇ ਦੇਣਾ ਜੇ।
ਹਾਂਜੀ, ਕੱਢ ਜਿਹੜੇ ਹੋ ਸਕਦਾ ਕੋਈ ਦੋ ਚਾਰ ਦਿਨ ਖੜ ਵੀ ਸਕਦੀ ਆ। ਵੈਸੇ ਤਿਆਰੀ ਆ, ਵੈਸੇ ਹੁਣ ਦੇ ਹਿਸਾਬ ਨਾਲ ਪੂਰੀ ਬਣੀ ਆ, ਸੂਹ ਵੀ ਪੈਂਦੀ ਆ ਤੇ ਕੋਈ ਕਮੀ ਪੇਸ਼ੀ ਨਹੀਂ ਜੀ।
ਹਾਂ, ਕੋਈ ਉਹ ਗੱਲਬਾਤ ਨਹੀਂ ਹਨਾ ਵੀ ਬਣੀ ਥਣੀ ਘਾਟਾ ਵੀ ਸੂਪੀ ਆ, ਪਰ ਇਹਨਾਂ ਵੀ ਥੱਲਿਓ ਬਣੀ ਆ ਪੂਰੀ।
ਹਾਂਜੀ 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 ਹਾਂਜੀ
ਬਾਕੀ ਸੂਸ ਵਾ ਕੇ ਕਰਮ ਵਾਲੀਆਂ ਹੋਰ ਨਿਕਲ ਆਉਂਦੀਆਂ ਨੇ ਥੱਲੇ ਹਨਾ।
ਹਾਂਜੀ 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 ਸੂ ਕੇ ਤੁਹਾਨੂੰ ਪਤਾ।
ਰਾਜਵੀਰ, ਕੀ ਮੁੱਲ ਕੀ ਡਿਮਾਂਡ ਦੀ ਆ ਬੱਚੀ?
ਸੰਧੂ ਸਾਹਿਬ ਵੱਛੀ ਤੇ ਵੈਸੇ ਸਵਾਦ ਹੀ ਵਿਕਦੀ ਜੇ, ਪਰ ਅੱਜ ਜਿਹੜੀ ਆਪਾਂ ਲੈਣ ਦੇਣ ਵਾਲੀ ਗੱਲ ਕਰਨੀ ਆ, ਮੁੱਲ ਇਹਦਾ ਇੱਕ ਪੰਜ ਪੰਜ ਛੱਡ ਦਾਂਗੇ, ਪੂਰੇ ਲੱਖ ਦੀ ਜਿਹੜੀ ਆ ਵੱਛੀ ਦੇਵਾਂਗੇ ਅੱਜ।
ਆਹ ਹਾਂਜੀ, ਪੂਰੇ ਲੱਖ ਦੀ।
ਹਾਂਜੀ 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 ਹਾਂਜੀ
ਠੀਕ ਆ। ਲਓ ਵੀ ਪੂਰੇ ਲੱਖ ਦੀ ਰਾਜਵੀਰਾਂ ਦਾ ਵੀ ਆਪਾਂ ਇਹ ਵੈੜ ਦੇਣੀ ਆ, ਠੀਕ ਆ ਜੀ। ਇੱਕ ਪੰਜ ਡਿਮਾਂਡ ਰਹੂਗੀ।
ਹਾਂਜੀ ਹਾਂਜੀ।
ਆਹ ਵੇਖੋ ਸਕਦੇ ਹੋ ਤੁਸੀਂ, ਠੀਕ ਆ ਜੀ। ਇੱਕ ਬਹਿਣੀ ਵਾਲੀ ਸਾਈਡ ਤੋਂ ਤੁਹਾਨੂੰ ਆਪਾਂ ਥੋੜਾ ਲਾਗਿਓਂ ਵਿਖਾ ਦਈਏ। ਥਣ ਥੁਣ ਬਹੁਤ ਵਧੀਆ, ਮੋਟਾ ਥਣ ਆ, ਠੀਕ ਆ ਜੀ। ਸੋ ਬਿਲਕੁਲ ਟਿੱਪਣ ਧਾਰ ਵੀ ਜਿਹੜੀ ਬਿਲਕੁਲ ਮੋਟੀ ਹੋਊਗੀ, ਇਹ ਆਸ ਆਪਾਂ ਕਰਦੇ ਹਾਂ ਸਵੈੜ ਤੋਂ, ਕਿਉਂਕਿ ਜਿੱਡਾ ਮੋਟਾ ਥਣ ਆ ਮੋਟੀ ਧਾਰ ਹੋਊਗੀ।
ਟਿੱਪਣ ਤੋਂ ਬਹੁਤ ਜ਼ਿਆਦਾ ਸੰਧੂ ਸਾਹਿਬ ਦੇ।
ਹਾਂ ਠੀਕ ਆ।
ਹਾਂਜੀ ਹਾਂਜੀ।
ਸੋ
ਬਾਕੀ ਠੰਡੀ ਧੀਰੀ ਬੜੀ ਆ, ਬਾਕੀ ਯਾਦ ਕੁਆਲਿਟੀ ਪੂਰੀ ਆ, ਪਰ ਆਪਾਂ ਇਹ ਆ ਵੀ ਕਿਸੇ ਘਰੇਲੂ ਵੀਰ ਤੋਂ ਲਈ ਆ, ਘਰ ਹੀ ਘਰੇਲੂ ਸਾਂਭ ਤੇ ਪਲੀ ਆ, ਇਹ ਨਹੀਂ ਵੀ ਫਾਰਮ ਵਾਲੀ ਆ ਵੀ ਕੱਲ ਨੂੰ ਗਰਮੀ ਦੇ ਵਿੱਚ ਹੱਫ ਹੋਊਗੀ ਜਾਂ ਘਰ ਪਊਗੀ ਕੋਈ ਜ਼ਿਆਦਾ।
ਹਾਂ ਹੂੰ
ਹੁਣ ਵੇਖ ਲਓ ਅੱਜ ਗਰਮੀ ਦੇ ਮੌਸਮ ਦੇ ਹਿਸਾਬ ਨਾਲ, ਬਾਹਰ ਦੇ ਟੈਂਪਰੇਚਰ ਦੇ ਹਿਸਾਬ ਨਾਲ ਕੋਈ ਪਰਵਾਹ ਨਹੀਂ, ਮੱਝਾਂ ਵਰਗੀ ਆ।
ਹੂੰ ਹੂੰ ਉਹ ਨਹੀਂ ਵੀ ਠੱਕ ਠੱਕ ਵੱਜੂ ਕਰਮ ਵਾਲੀ, ਵੀ ਕ੍ਰਾਸ ਨਾਲ ਦੀ ਨਾਲ ਵਿੱਚ ਕ੍ਰਾਸ ਵੀ ਹੋ ਗਿਆ ਐਚ ਐਫ ਦੇ ਹਨਾ।
ਹਾਂਜੀ, ਠਾਕ ਠਾਕ ਵੱਜਣ ਵਾਲੀ ਨਹੀਂ ਕੋਈ। ਹਾਂਜੀ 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 ਹਾਂਜੀ
ਰਾਜਵੀਰ, ਸੈਕਿੰਡ ਨੰਬਰ ਤੇ ਵੀਰੇ ਇਧਰਲੇ ਪਾਸੇ ਆਪਣੇ ਕੋਲ ਇੱਕ ਝੋਟੀ, ਇੱਕ ਮੱਝ ਖੜੀ ਆ।
ਹਾਂਜੀ ਹਾਂਜੀ।
ਇਹ ਗੱਬਣ, ਇਹ ਸੂਈ ਹਨਾ?
ਇਹ ਸੂਈ ਹੋਈ ਆ ਸੰਧੂ ਸਾਹਿਬ, ਸੂਈ ਹੋਈ ਹੈ।
ਠੀਕ ਹੈ ਵੀਰੇ।
ਹਾਂਜੀ।
ਤੇ ਇਹਦਾ ਵੀਰੇ ਰਾਜਵੀਰ ਸੂਆ ਕਿੰਨਵਾਂ, ਕਿੰਨੇ ਕੁ ਦਿਨਾਂ ਦੀ ਸੂਈ ਆ?
ਸੂਆ ਸੰਧੂ ਸਾਹਿਬ ਇਹ ਦੂਜਾ ਸੂਆ ਜੇ ਇਹਦਾ, ਸੂਈ ਨੂੰ ਅੱਜ ਕੋਈ ਨੇੜੇ ਆ ਪੰਜ ਛੇ ਦਿਨ ਹੋ ਗਏ ਜੀ।
ਹਾਂਜੀ, ਪੰਜ ਛੇ ਦਿਨ ਹੋ ਗਏ।
ਹਾਂਜੀ ਹਾਂਜੀ।
ਲਓ ਵੀ ਦੂਜਾ ਸੂਆ, ਪੰਜਾਂ ਛੇਆਂ ਦਿਨਾਂ ਦੀ ਸੂਈ ਆ, ਬੱਚਾ ਦੇ ਮਗਰ।
ਬੱਚਾ ਇਹਦੇ ਮਗਰ ਕਟਾ ਆ ਗਿਆ ਜੀ।
ਠੀਕ ਆ। ਲਓ ਜੀ, ਮਗਰ ਇਹਦੇ ਕਟਾ ਮੇਲ ਕਾਫ ਆ, ਠੀਕ ਆ ਜੀ। ਪੰਜਾਂ ਛੇਆਂ ਦਿਨਾਂ ਦੀ ਸੂਈ ਆ। ਬਾਕੀ ਇਧਰ ਆਪਾਂ ਤੁਹਾਨੂੰ ਇੱਕ ਵਾਰੀ ਤੋੜ ਕੇ ਦਿਖਾ ਰਹੇ ਹਾਂ, ਠੀਕ ਆ ਜੀ। ਮੂੰਹ ਮੱਥਾ, ਫੇਸ, ਬਾਡੀ ਸਟਰਕਚਰ ਤੁਸੀਂ ਵੇਖ ਸਕਦੇ ਜੇ। ਮੀਡੀਅਮ ਹਾਈਟ, ਸਿੰਗਲ ਹੱਡੀ, ਪਤਲਾ ਪਿੰਡਾ, ਠੀਕ ਆ। ਤੇ ਇਸ ਵਕਤ ਤਕਰੀਬਨ ਬੌਲੇ ਤੋਂ ਬਾਹਰ ਹੀ ਆ। ਦੁੱਧ ਕਿੰਨਾ ਕੁ ਹੋਊਗਾ?
ਦੁੱਧ ਸੰਧੂ ਸਾਹਿਬ ਇਸ ਟਾਈਮ ਇਹਦਾ ਤੇਰਾਂ ਕਿਲੋ ਹੋਊਗਾ, ਬਾਰਾਂ ਕਿਲੋ ਦੀ ਪੂਰੀ ਆਪਣੀ ਗਰੰਟੀ ਹੋਊਗੀ।
ਠੀਕ ਆ।
ਹਾਂਜੀ।
ਲਓ ਵੀ ਠੀਕ ਆ ਜੀ, ਤੇਰਾਂ ਕਿਲੋ ਤੇ ਬਾਰਾਂ ਕਿਲੋ ਦੀ ਜਿਹੜੀ ਗਰੰਟੀ ਆ।
ਬਾਕੀ ਚੋਣ ਚੋਣ ਬਹੁਤ ਜ਼ਿਆਦਾ ਸੰਧੂ ਸਾਹਿਬ, ਗੂਠੇ ਜਿਹੜੀ ਜਿਹੜੀ ਮੋਟੀ ਧਾਰ ਹੈ ਜੀ।
ਹਾਂ ਲੈ ਵੀ ਤੋਰ ਲਿਓ ਮੇਰੇ ਗਾਂਹ ਨੂੰ ਤੋਰ ਲਿਆ ਜੀ। ਲਓ ਵੀ ਠੀਕ ਆ ਜੀ। ਸੋ ਚੱਡਾ ਚੁੱਡਾ ਕਰਮ ਵਾਲੀ ਦਾ ਜਿਵੇਂ ਬਿਲਕੁਲ ਐਚ ਐਫ ਵਹਿੜਾਂ ਦਾ ਚੱਡਾ ਵੇਖ ਲਿਆ ਤੇ ਇਹਦਾ ਵੇਖ ਲਿਆ।
ਹਾਂਜੀ ਹਾਂਜੀ ਹਾਂਜੀ। ਚੱਡੇ ਲੇਵੇ ਦੀ ਬਹੁਤ ਜ਼ਿਆਦਾ ਖਬਰ, ਬਾਕੀ ਦੁੱਧ ਨੂੰ ਬਹੁਤ ਜ਼ਿਆਦਾ ਠੰਡੀ ਹੈ, ਬਹੁਤ ਜ਼ਿਆਦਾ ਚੰਗੀ ਜੇ।
ਹਾਂ,
ਬਾਕੀ ਐ ਪਤਲੀ ਚਮੜੀ ਜੇ, ਬਰੀਕੀ ਜੇ ਝੋਟੀ।
ਆ ਬਰੀਕੀ ਜਾ, ਠੀਕ ਆ ਜੀ।
ਹਾਂਜੀ
ਬਾਕੀ ਫਿਕਸ ਬਿਲਕੁਲ ਕੰਪੈਕਟ ਜਿਹਾ ਆਰਡਰ ਆ, ਮੁੱਠੀ ਮੁੱਠੀ ਥਣ ਆ ਕਰਮ ਵਾਲੀ ਨੂੰ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ
ਸੋ ਬਾਰਾਂ ਲੀਟਰ ਇਹਦੇ ਥੱਲੇ ਹੁਣ ਇਸ ਵਕਤ ਮੌਕੇ ਤੇ ਮੌਜੂਦ ਆ, ਹੋਵੇ ਨਾ ਹੋਵੇ ਤੇ ਪਲੱਸ ਆ, ਪਰ ਬਾਰਾਂ ਕਿਲੋ ਤੇ ਮੇਰਾ ਭਰਾ ਕੋਈ ਸੌਦਾ ਕਰ ਲਿਆ ਜੇ, ਠੀਕ ਆ।
ਹਾਂਜੀ।
ਬਾਕੀ ਥਣ ਲੇਵੇ ਤੇ ਤੁਸੀਂ ਦੇਖ ਹੀ ਲਈ ਆ ਚਾਰੇ ਪਾਸਿਓਂ ਵੀ ਸਾਫ ਸੁਥਰੀ ਆ।
ਠੀਕ ਆ। ਰਾਜਵੀਰ, ਕੀ ਮੁੱਲ ਕੀ ਰਹੂਗੀ ਡਿਮਾਂਡ ਇਹਦੀ?
ਸਾਨੂੰ ਸਭ ਡਿਮਾਂਡ ਤੇ ਵੈਸੇ ਜੀ ਇੱਕ ਪੰਦਰਾਂ ਵੀ ਕਰੀ ਜਾਂਦੇ, ਇੱਕ ਵੀਹ ਵੀ ਕਰੀ ਜਾਂਦੇ ਆ।
ਹਾਂ,
ਅੱਜ ਜਿਹੜੀ ਝੋਟੀ ਆ ਇੱਕ ਪੰਜ ਦੀ ਦੇ ਦਿਆਂਗੇ।
ਇੱਕ ਪੰਜ ਦੀ।
ਹਾਂਜੀ, ਉਹ ਚੋਂ ਵੀ ਤਿੰਨ ਛੱਡ ਦਿਆਂਗੇ, ਇੱਕ ਦੋ ਦੀ ਦੇ ਦਿਆਂਗੇ।
ਠੀਕ ਆ, ਠੀਕ ਆ ਵੀ ਐਂਡ ਤੋਂ ਐਂਡ ਆਪਾਂ ਇੱਕ ਰਾਹ ਰਸਤਾ ਉਹੀ ਦੇਣਾ ਵੀ ਜਿੱਥੇ ਕੋਈ ਸਾਈ ਬਿਆਨਾ ਪਾਵੇ ਵੀਰ ਤੇ ਆਪਦੀ ਪਾਸ ਕਰੇ, ਹਨਾ।
ਹਾਂਜੀ, ਹੁਣ ਹੁਣ ਬਸ ਲਾਸਟ ਜੀ ਚੋਂ ਸਿਰਫ ਇੱਕ ਛੋਟ ਚੱਪਾ ਹੀ ਸਿਰਫ ਜਿਹੜਾ ਸੌ ਦੋ ਸੌ ਰੁਪਈਆ ਜੀ।
ਠੀਕ ਹੈ ਵੀ।
ਹਾਂਜੀ ਹਾਂਜੀ
ਲਓ ਵੀ ਠੀਕ ਆ ਜੀ, ਇਹ ਵਿੱਚੋਂ ਮਾਨਤਾਨ ਹੋ ਜਾਊਗਾ, ਇਹ ਛੋਟ ਚੱਪੇ ਹੋ ਜਾਣਗੇ। ਠੀਕ ਆ ਜੀ। ਬਾਕੀ ਭਾਂਡਾ ਭੁੰਡਾ ਪੂਰਾ ਥੱਲੇ ਕਰਮਾਂ ਵਾਲੀ ਦਾ ਖਬਰਦਾਰ ਆ। ਇੱਕ ਇੱਧਰ ਆਪਾਂ ਤੁਹਾਨੂੰ ਅਗਲੀ ਨੈਕਸਟ ਦਿਖਾਉਣੇ ਆ, ਬੂਰੀ ਮੱਝ ਆ ਗਈ ਇੱਧਰ, ਤੇ ਨਾਲ ਹੀ ਬੂਰੀ ਆ, ਠੀਕ ਆ ਜੀ, ਗੋਲਡਨ।
ਹਾਂਜੀ।
ਤੇ ਇਹਦਾ ਰਾਜਵੀਰ ਕੀ ਰਿਕਾਰਡ, ਕੀ ਡਿਟੇਲ ਜੀ?
ਸਾਨੂੰ ਸਾਹਿਬ ਇਹਨੇ ਪਹਿਲੇ ਸੂਏ ਜਿਹੜਾ ਵਾ ਚੌਦਾਂ ਪੰਦਰਾਂ ਕਿਲੋ ਦੁੱਧ ਭਰਿਆ ਕਿ ਦੂਜੇ ਸੂਏ ਝੋਟੀ ਸੂਈ ਆ ਜੀ, ਤੇ ਕੱਲ ਦੀ ਝੋਟੀ ਸੂਈ ਹੋਈ ਆ।
ਠੀਕ ਹੈ। ਹੂੰ
ਹਾਂਜੀ, ਇਸ ਟਾਈਮ ਜਿਹੜਾ ਵਾ ਦਸ ਗਿਆਰਾਂ ਕਿਲੋ ਜਿਹੜਾ ਬੋਲਾ ਹੈਗਾ ਸਟਾਰਟਿੰਗ ਇਸ ਨੂੰ।
ਹਾਂਜੀ ਹਾਂਜੀ, ਆਹ ਦੇਖੋ ਜੀ,
ਬਾਕੀ ਸ਼ਕੀਨੀ ਸ਼ਕੂਨੀ ਬਹੁਤ ਜ਼ਿਆਦਾ ਆ, ਬਿਲਕੁਲ ਨਿੱਕੀ ਸਿੰਗੀ ਜੀ।
ਆਹ
ਬਾਕੀ ਤਿੰਨਾਂ ਵਾਲੀ ਬੂਰੀ ਆ, ਜ਼ਿਆਦਾ ਡਿਮਾਂਡ ਰਹਿੰਦੀ ਜੀ।
ਹੂੰ ਲਓ ਜੀ, ਕਰੋ ਚੈੱਕ, ਬਿਲਕੁਲ ਬਿਲਕੁਲ ਗੋਲਡਨ ਬੂਰੀ ਆ, ਠੀਕ ਆ ਜੀ, ਤਿਲਾਂ ਵਾਲੀ ਬੂਰੀ ਆ। ਇੱਕ ਵਾਰੀ ਰਾਜਵੀਰ ਫੇਰ ਦੱਸ ਦੇ ਮੈਨੂੰ ਦਿਨ ਕਿੰਨੇ ਕੁ ਹੋ ਗਏ ਵੀਰੇ ਨੂੰ?
ਕੱਲ ਦੀ ਸੂਈ ਹੈ ਸੰਤ ਸਾਹਿਬ।
ਕੱਲ ਦੀ ਆ, ਬੋਲੇ ਬੋਲੇ ਚ ਹੀ ਆ, ਕੱਲ ਦੀ ਸੂਈ ਆ।
ਹਾਂਜੀ ਹਾਂਜੀ ਹਾਂਜੀ, ਬੋਲੇ ਚ ਹੈ ਜੀ।
ਕੋਈ ਦੋ ਚਵਾਈਆਂ ਕਰ ਲਈਆਂ ਆਪਾਂ।
ਹਾਂਜੀ ਹਾਂਜੀ, ਦੋ ਚਵਾਈਆਂ ਹੋ ਗਈਆਂ, ਬੱਚਾ ਮਗਰ ਕਟਾ ਆ ਗਿਆ ਜੀ।
ਠੀਕ ਆ। ਬੱਚਾ ਕੀ ਪਾਇਆ ਮਗਰ ਇਹਦੇ? ਮਗਰ ਕੱਟਾ, ਠੀਕ ਆ ਜੀ।
ਹਾਂਜੀ
ਸੋ ਕੱਟਾ ਮੇਲ ਕਾਫ ਆ ਗਿਆ ਮਗਰ ਜੀ। ਸੋ ਬੋਲੇ ਦੇ ਉੱਤੇ ਕੋਈ ਦੋ ਕੁ ਚਵਾਈਆਂ ਹੋਈਆਂ ਨੇ ਕੱਲ ਦੀ ਸੂਈ। ਜੇਰ ਜੂਰ ਆਪਣੇ ਕੋਲ ਪੈ ਗਈ ਸੀ ਪ੍ਰੋਪਰ ਇੱਥੇ।
ਹਾਂਜੀ, ਜੇ ਜੂਰ ਪ੍ਰੋਪਰ ਪਈ ਹੈ ਜੀ, ਜੇਰ ਜੂਰ।
ਠੀਕ ਹੈ ਜੀ। ਲਓ ਵੀ ਬੂਰੀ ਦੇ ਸ਼ੌਕੀਨ ਭਰਾਵਾਂ ਦੇ ਲਈ ਤੋਹਫਾ, ਠੀਕ ਆ ਜੀ, ਬੂਰੀ ਮੱਝ ਆ।
ਹਾਂਜੀ,
ਸੋ ਤਿਲਾਂ ਵਾਲੀ ਮੋਟੇ ਤੌਰ ਤੇ ਤੁਸੀਂ ਵੇਖ ਸਕਦੇ ਜੇ, ਪੂਰਾ ਪਿੰਡਾ ਜਿਹੜਾ ਬਿਲਕੁਲ ਤਿਲਾਂ ਨਾਲ ਭਰਿਆ ਪਿਆ ਤੇ ਕਾਫੀ ਵੀਰ ਸ਼ੌਂਕ ਰੱਖਦੇ ਆ ਬੂਰੀ ਜਾਂ ਬੂਰੀ ਤਿਲਾਂ ਵਾਲੀ, ਤੇ ਬਿਲਕੁਲ ਗੋਲਡਨ ਆ ਕਰਮਾਂ ਵਾਲੀ, ਠੀਕ ਆ ਜੀ। ਫੇਸ ਕੁਆਲਿਟੀ ਵਿਖਾ ਦਿੰਦੇ ਆ, ਬਿਲਕੁਲ ਛੋਟੀ ਸਿੰਗੀ ਆ। ਸੂਬਿਆਂ ਦੇ ਵਿੱਚ ਰਾਜਵੀਰ ਤੀਜਾ ਕਿ ਕਿਵੇਂ?
ਸੂਆ ਦੂਜਾ ਸੰਸਾਰ, ਮਾਲਕਾਂ ਦੂਜਾ ਸੂਆ ਦੱਸਿਆ, ਦੂਜੇ ਸੂਏ ਪਿਓਰ ਜੀ ਨੇ।
ਠੀਕ ਆ ਬਾਈ।
ਹਾਂਜੀ ਹਾਂਜੀ।
ਲਓ ਵੀ ਠੀਕ ਆ।
ਬਾਕੀ ਅਜੇ ਤਾਜੀ ਸੂਈ ਸਾਈ ਕਰਕੇ ਜਿਹੜਾ ਥੋੜਾ ਜਿਹਾ ਲੱਕਾ ਲੁੱਕਾ ਲਾਇਆ ਵਾ ਝੋਟੀ ਨੇ।
ਹੂੰ
ਹਾਂਜੀ, ਇੱਕ ਦੋ ਦਿਨਾਂ ਤੱਕ ਜਿਹੜਾ ਡੰਗਰ ਦੋ ਚੌਂ ਦਿਨਾਂ ਦਾ ਸੋਇਆ ਫਿਰ ਪੱਠੇ ਪੁੱਠਿਆਂ ਜਿਹੜਾ ਪੂਰਾ ਰੱਜਿਆ ਹੁੰਦਾ ਹੈ, ਪੱਠੇ ਪੁੱਠੇ ਤੁਹਾਨੂੰ ਲੱਗਦਾ।
ਵੀ ਕਈ ਨਾ ਪੱਠੇ ਪੁੱਠੇ ਸੂਸ ਵਾ ਕੇ ਪਸ਼ੂ ਚੁੱਕਦਾ ਚੱਕਦਾ ਨਹੀਂ ਕਿ ਦੋ ਚਾਰ ਦਿਨ, ਹਨਾ।
ਹਾਂਜੀ ਹਾਂਜੀ ਹਾਂਜੀ। ਚੂਸ ਵਾ ਕੇ ਤੁਹਾਨੂੰ ਪਤਾ ਇੱਕ ਅੱਧਾ ਦਿਨ ਡੰਗਰ ਕਰਦਾ ਵਾ, ਬੱਚੇ ਤੁਹਾਨੂੰ ਪਤਾ ਆਪਣੇ ਕੋਲ ਫਿਰ ਡੰਗਰ ਜ਼ਿਆਦਾ ਹੁੰਦੇ, ਬੱਚੇ ਚਵਾਈ ਚੂਈ ਦੀ ਸੰਧੂ ਸਾਹਿਬ ਇੱਕ ਨੰਬਰ ਹੋਊਗੀ ਜੀ।
ਹੂੰ ਬਾਕੀ ਚਵਾਈ ਚ ਵੀ ਚਾਰੇ ਥਣ ਪਾਸ, ਪੂਰੀ ਮੋਟੀ ਧਾਰ, ਇਸੇ ਤਰ੍ਹਾਂ ਭਰਾਉਣ ਭਰੂਣ, ਹਨਾ।
ਮੈਂ ਬਿਲਕੁਲ ਐ ਮੋਟੀ ਧਾਰ ਹੋਊਗੀ, ਜਿੱਦਾਂ ਮਰਜ਼ੀ ਕੋਈ ਵੀਰ ਭਰਾ ਕੇ ਖੜੇ।
ਠੀਕ ਆ। ਰਾਜਵੀਰ, ਕੀ ਲੈਣ ਦੇਣ ਕੀ ਰਹੂਗਾ ਇਹਦਾ, ਦੇਣੀ ਕਿੰਨੇ ਦੀ ਆਪਾਂ?
ਹਾਂਜੀ, ਇਹਦਾ ਨਾ ਸੰਧੂ ਸਾਹਿਬ ਥੋੜਾ ਜਿਹਾ ਸੌਦਾ ਚੱਲਣ ਦਿਆ ਕਿਸੇ ਵੀਰ ਨਾਲ, ਤੇ ਇਹਦਾ ਜਿਹੜਾ ਮੁੱਲ ਆ ਆਪਾਂ ਫੋਨ ਤੇ ਕਰ ਲਾਂਗੇ, ਜੇ ਕੋਈ ਵੀਰ ਚਾਹਵਾਨ ਹੋਊਗਾ ਤਾਂ ਆਪਾਂ ਉਸ ਹਿਸਾਬ ਨਾਲ ਮੌਕੇ ਤੇ।
ਠੀਕ ਆ। ਫਿਲਹਾਲ ਕੋਈ ਗੱਲਬਾਤ ਚੱਲਣ ਡਈ ਹੋਊਗੀ ਮੌਕੇ ਤੇ, ਹਨਾ।
ਹਾਂਜੀ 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 ਹਾਂਜੀ
ਸੋ ਦੋਸਤੋ ਖਾਸ ਕਰਕੇ ਮੇਰਾ ਵੀਰ ਕੰਟੈਕਟ ਕਰ ਲਿਆ ਜੇ, ਕਾਲ ਕਰ ਲਿਆ ਜੇ, ਇਹਦੇ ਰੇਟ ਦੀ ਗੱਲ ਫੋਨ ਤੇ ਕਰ ਦਿੱਤੀ ਜਾਊਗੀ। ਸੌਦਾ ਚੱਲਣ ਡਿਆ ਵੀਰ ਹੋਣਾ ਦਾ ਕਿਸੇ ਕਸਟਮਰ ਦੇ ਨਾਲ, ਉਹਦੇ ਕਰਕੇ ਫਿਲਹਾਲ ਵੀਰ ਹੋਣੀ ਬਿਲਕੁਲ ਮੈਂਸ਼ਨ ਨਹੀਂ ਕਰਨਾ ਚਾਹੁੰਦੇਗੇ। ਸੋ ਰਹਿ ਜਾਂਦੀ ਆ ਇਹਨਾਂ ਦੇ ਕੋਲ, ਜਾਂ ਤੁਸੀਂ ਬਿਲਕੁਲ ਅਪਲੋਡਿੰਗ ਤੋਂ ਬਾਅਦ ਕਾਲ ਕਰਕੇ ਪੁੱਛ ਸਕਦੇ ਜੀ ਰੇਟ ਬਾਰੇ ਖਾਸ ਤੌਰ ਤੇ।
ਹਾਂਜੀ।
ਅੱਗੇ ਨੈਕਸਟ ਆਪਾਂ ਤੁਹਾਨੂੰ ਅਗਲੀ ਮੱਝ ਦਿਖਾ ਦਈਏ। ਇਹ ਰਾਜਵੀਰ ਕੀ ਵੇਰਵਾ ਇਹਦਾ?
ਸੰਧੂ ਸਾਹਿਬ ਇਹ ਤੀਜੇ ਸੂਏ ਮੱਝ ਸੂਈ ਹੋਈ ਆ।
ਹਾਂਜੀ,
ਸੂਈ ਨੂੰ ਅੱਜ ਤਕਰੀਬਨ ਇਹਨੂੰ ਕੋਈ ਅੱਠ ਕੁ ਦਿਨ ਦਾ ਸਮਾਂ ਹੋ ਗਿਆ ਜੀ।
ਠੀਕ ਹੈ ਜੀ,
ਇਸ ਟਾਈਮ ਇਹ ਜਿਹੜੀ ਆ ਗਿਆਰਾਂ ਬਾਰਾਂ ਕਿਲੋ ਦੁੱਧ ਤੇ ਚੱਲਣ ਦੀ ਜੀ।
ਠੀਕ ਹੈ।
ਹਾਂਜੀ
ਲਓ ਵੀ ਗਿਆਰਾਂ ਬਾਰਾਂ ਕਿਲੋ ਦੁੱਧ ਤੇ ਅੱਠਾਂ ਕੁ ਦਿਨਾਂ ਦੀ ਸੂਈ।
ਹਾਂਜੀ ਹਾਂਜੀ।
ਠੀਕ ਹੈ। ਬੱਚਾ ਇਹਨੇ ਕੀ ਪਾਇਆ ਮਗਰ?
ਬੱਚਾ ਇਹਦੇ ਮਗਰ ਕੱਟਾ ਜੀ।
ਕੱਟਾ ਮਗਰ।
ਹਾਂਜੀ
ਲਓ ਜੀ, ਮੇਲ ਕਾਫ ਇਹਦੇ ਮਗਰ ਆ, ਠੀਕ ਆ ਜੀ। ਸੋ ਬਾਰਾਂ ਕਿਲੋ ਦੁੱਧ, ਅੱਠਾਂ ਦਿਨਾਂ ਦੀ ਸੂਈ। ਸੂਬਿਆਂ ਦੇ ਵਿੱਚ ਆਪਦੀ ਸਮਝ ਮੇਰਾ ਵੀਰ ਵੇਖ ਲਿਆ ਜੇ, ਕੋਈ ਤੀਜੇ ਮੰਨ ਲਿਆ ਜੇ, ਕੋਈ ਆਪਦੀ ਸਮਝ ਵੇਖ ਲਿਆ ਜੇ, ਠੀਕ ਆ।
ਹਾਂਜੀ ਹਾਂਜੀ।
ਬਾਕੀ ਬਿਲਕੁਲ ਪਤਲਾ ਪਿੰਡਾ, ਸੋ ਢਾਂਚਾ ਢੂੰਚਾ ਬਿਲਕੁਲ ਤੁਹਾਡੇ ਸਾਹਮਣੇ ਆ ਇਸ ਮੱਝ ਦਾ, ਠੀਕ ਆ। ਤੇ ਚਵਾਈ ਦੀ ਇੱਕ ਰਾਜਵੀਰ ਬਾਈ ਖਾਸ ਤੌਰ ਤੇ ਇਹਦੀ ਵੀ ਦੱਸ ਦਿਓ ਡਿਟੇਲ
ਚਵਾਈ ਚੁਈ ਸਾਹਿਬ ਆਪਣਾ ਕੋਈ ਵੀ ਡੰਗਰ ਜਿਹੜਾ ਵਾ ਚਵਾਈ ਦਾ ਮਾੜਾ ਨਹੀਂ ਹੋਊਗਾ, ਕੋਈ ਪੂਰ ਛੱਟਾ ਨਹੀਂ ਹੋਊਗਾ, ਕੋਈ ਥਾਣ ਬਾਅਦ ਘਾਟ ਨਹੀਂ ਹੋਊਗੀ।
ਵੀ ਕੱਲੇ ਕੱਲੇ ਪਸ਼ੂ ਦੀ ਆਪਾਂ ਨੂੰ ਸ਼ਾਇਦ ਹੀ ਆਪਾਂ ਘਰੀ ਮੁੜੀ ਪੁੱਛੀਏ ਵੀ ਸਾਰੇ ਪਸ਼ੂਆਂ ਦੀ ਚਵਾਈ ਦੀ ਗੱਲ ਕਰ ਲਈਏ ਤੇ ਸਾਰੇ ਪਸ਼ੂ ਓਕੇ ਰਿਪੋਰਟ ਨੇ, ਠੀਕ ਆ।
ਹਾਂਜੀ ਹਾਂਜੀ, ਚਵਾਈ ਚੁਈ ਸਾਰੇ ਡੰਗਰ ਗੱਬਣ ਡੰਗਰ ਜਿਹੜੇ ਆ ਤਿੱਪਨ ਚ ਇੱਕ ਨੰਬਰ ਹੋਣਗੇ, ਕੋਈ ਨਹੀਂ ਇਹ ਵੀ ਜਿਹੜੇ ਸੂਏ ਸਵਾਏ।
ਠੀਕ ਆ, ਠੀਕ ਆ।
ਹਾਂਜੀ, ਚਵਾਈ ਚੁਈ ਇੱਕ ਨੰਬਰ ਹੋਊਗੀ।
ਲਓ ਜੀ, ਠੀਕ ਆ। ਬਾਕੀ ਚੱਡੇ ਚੁੱਡੇ ਦੀ ਪੱਧਰ ਆ, ਕੋਈ ਵਲਛਲ ਹੋਵੇ, ਠੀਕ ਆ ਜੀ, ਬਾਈ ਨੁੱਕੇ ਦਾ ਵਲਛਲ ਹੋਵੇ ਤੇ ਆਪਾਂ ਵਿੱਚੇ ਦੱਸਣ ਯੋਗ ਆ। ਚੋਣ ਜਵਾ ਦੀ ਚੰਗੀ ਹੈ ਕਰਮਾਂ ਵਾਲੀ, ਠੀਕ ਆ ਜੀ। ਬਾਰਾਂ ਸਿਰ ਦੁੱਧ ਦੇ ਥੱਲੇ ਹੈਗਾ ਇਸ ਵਕਤ, ਸਿੰਗਲ ਹੱਡੀ ਆ, ਬਿਲਕੁਲ ਪਤਲੀ ਕਰਮਾਂ ਵਾਲੀ, ਲਿਫਾਫੇ ਵਰਗੀ ਆਪਾਂ ਗੱਲ ਕਰਦੀ ਆ ਵੀ ਚਮੜੀ ਸਕਿਨ ਬੜੀ ਪਤਲੀ ਆ, ਚੋਣ ਭਰਾਉਣ ਚੰਗੀ ਆ। ਤੇ ਮਗਰ ਇਹਦੇ ਕੱਟਾ ਹੀ ਦੱਸਦਾ ਸੀ ਨਾ, ਕੱਟਾ ਮੇਲ ਕਾਫ ਆ।
ਹਾਂਜੀ, ਮਗਰੇ ਦੇ ਕੱਟਾ ਜੀ। ਹਾਂਜੀ,
ਆਹ ਦੇਖੋ, ਠੀਕ ਹੈ। ਅੱਛਾ, ਇਹ ਰਾਜਵੀਰ ਕਿੰਨੇ ਦੀ ਦੇ ਦਈਏ ਫਿਰ ਬਈ?
ਸੰਧੂ ਸਾਹਿਬ ਇਹਦਾ ਮੁੱਲ ਜਿਹੜਾ ਵਾ ਆਪਾਂ ਨਿਗਾਹ ਜਿਹਾ ਹੀ ਕਰਨਾ ਵਾ, ਕਿਉਂਕਿ ਆਪਾਂ ਚਲੋ ਭਾਣਾ ਲਈ ਭਾਣਾ ਦੇ ਦੇਣੀ, ਉਸ ਤਰ੍ਹਾਂ ਦੁੱਧ ਦੇ ਹਿਸਾਬ ਨਾਲ ਚਲੋ ਵੱਧ ਵੀ ਝੋਟੀ ਵਿਕਦੀ ਆ।
ਹਾਂ ਹਾਂ ਹਾਂ
ਡਿਮਾਂਡ ਇਹਦੀ ਲੱਖ ਰੁਪਈਆ, ਪੰਜ ਛੱਡ ਦਾਂਗੇ ਪਚਾਨਵੇਂ ਹਜ਼ਾਰ ਦੀ ਜਿਹੜੀ ਆ ਹਾਂ ਨਾ ਦਿਆਂਗੇ।
ਅੱਛਾ ਜੀ, ਪਚਾਨਵੇਂ ਦੀ।
ਹਾਂਜੀ, ਪਚਾਨਵੇਂ ਹਜ਼ਾਰ ਦੀ ਮੱਝ ਦੇ।
ਤੇ ਆ ਕਸਰਾ ਕੁਸਰਾ ਕੱਢ ਕੇ ਪਚਾਨਵੇਂ ਦੀ।
ਹਾਂਜੀ, ਬਿਲਕੁਲ ਲਾਸਟ ਜੀ।
ਲਓ ਵੀ ਇਹ ਪਚਾਨਵੇਂ ਹਜ਼ਾਰ ਦਾ ਨਗ ਮਿਲ ਜੂਗਾ ਤੁਹਾਨੂੰ, ਠੀਕ ਆ। ਸੋ ਬਾਰਾਂ ਸਿਰ ਦੁੱਧ ਦੇ ਥੱਲੇ ਕਰਮਾਂ ਵਾਲੀ ਦੇ ਹਾਜ਼ਰ ਆ ਮੌਕੇ ਤੇ, ਚੋ ਕੇ ਆਪਣੀ ਪਸਮਾ ਕੇ ਬੇਸ਼ੱਕ ਤਸੱਲੀ ਕਰੀ ਚੱਲਿਆ ਜੀ। ਇੱਕ ਗੱਬਣ ਹੋਰ ਤੁਹਾਨੂੰ ਮੱਝ ਦਿਖਾ ਦਿੰਨੇ ਆਪਾਂ, ਠੀਕ ਆ। ਇਹ ਰਾਜਵੀਰ ਸਿੰਘ ਵੀ ਗੱਬਣ ਹੈ ਆਪਣੇ ਕੋਲ ਮੱਝ,
ਹਾਂਜੀ, ਇਹ ਗੱਬਣ ਸੰਧੂ ਸਾਹਿਬ ਦੂਜੇ ਸੂਏ ਝੋਟੀ ਸੂਣੀ ਏ।
ਠੀਕ ਆ।
ਪਹਿਲੇ ਨੇ ਜਿਹੜਾ ਵਾ ਬਾਰਾਂ ਕਿਲੋ ਦੁੱਧ ਭਰਿਆ ਵਾ, ਬਾਰਾਂ ਤੇਰਾਂ ਕਿਲੋ।
ਇਹ ਦੂਜਾ ਸੂਣੀ ਹੈਗਾ ਹੁਣ, ਠੀਕ ਆ, ਠੀਕ ਆ।
ਹਾਂਜੀ, ਦੂਜੇ ਸੂਣੀ ਹੈ ਜੀ। ਹਾਂਜੀ,
ਲਓ ਵੀ ਦੂਜਾ ਸੂਆ ਇਸ ਝੋਟੀ ਨੇ ਸੂਣਾ, ਠੀਕ ਆ ਜੀ। ਪਲੂਣ ਨੇ ਕਿੰਨਾ ਦੁੱਧ ਚਵਾਇਆ ਫਿਰ?
ਬਾਰਾਂ ਕਿਲੋ ਦੁੱਧ ਚਵਾਇਆ।
ਅੱਛਾ, ਲਓ ਵੀ ਪਲੂਣ ਨੇ ਬਾਰਾਂ ਕਿਲੋ ਦੁੱਧ ਚਵਾਇਆ, ਠੀਕ ਆ ਜੀ। ਬਾਕੀ ਹਾਈਟ ਕੱਦ ਤੁਸੀਂ ਚੈੱਕ ਕਰ ਲਓ।
ਅਜੇ ਸੰਧੂ ਸਾਹਿਬ ਇਹਦੇ ਕੋਈ ਪੰਜ ਛੇ ਦਿਨ ਰਹਿੰਦੇ, ਦੋ ਤਰੀਕ ਨੂੰ ਤਕਰੀਬਨ ਦਿਨ ਪੂਰੇ ਹੁੰਦੇ, ਅੱਠ ਦਿਨ ਟਾਈਮ ਪਿਆ ਇਹਦਾ ਸੂਣ ਚ।
ਹਾਂ
ਅੱਠ ਦਿਨਾਂ ਤੱਕ ਝੋਟੀ ਜਿਹੜੀ ਆ ਚਲੋ ਢਿੱਲਾਂ ਝੋਟੀ ਬਣੂਗੀ ਚੰਗੀ।
ਹਾਂ ਲੈ ਵੀ ਬਾਕੀ ਸਿੰਗ ਸੁੰਗ ਪੂਰਾ ਗੋਲ ਆ। ਇੱਕ ਵਾਰੀ ਹੋਰ ਤੁਹਾਨੂੰ ਲੰਬਾ ਤੋਰ ਕੇ ਦਿਖਾਉਣੇ ਆ, ਝਲਕ ਮਰਵਾਉਣੇ ਆ। ਚੱਡਾ ਚੁੱਡਾ ਕਰੋ ਚੈੱਕ ਮੇਰਾ ਭਰਾ, ਵੀ ਸਾਫ ਸੁਥਰਾ ਥਣ ਭਾਂਡਾ ਕਰਮ ਵਾਲੀ ਦਾ, ਵਿਰਲ ਵੰਡ ਤਕਰੀਬਨ ਕੋਈ ਚੱਪੇ ਚੱਪੇ ਦੇ ਥਣ ਆ। ਸੋ ਬਹੁਤ ਸੋਹਣੀ ਬਣਤਰ, ਹਜੇ ਵੀ ਦਿਨ ਆਪਣਾ ਰਾਜਵੀਰ ਕੱਢ ਜੂਗੀ ਕੋਈ ਪੰਜ ਚਾਰ
ਹਾਂਜੀ ਹਾਂਜੀ, ਇੰਨੇ ਦਿਨ ਤੇ ਸੰਧੂ ਸਾਹਿਬ ਬੜੇ ਮਜ਼ੇ ਨਾਲ ਲੈ ਨੇ।
ਪੰਜਾਂ ਚੌਂ ਦਿਨਾਂ ਦੇ ਅੰਦਰ ਅੰਦਰ ਸੂਪ ਪਊਗੀ, ਹਨਾ।
ਹਾਂਜੀ ਹਾਂਜੀ ਹਾਂਜੀ
ਬਾਕੀ ਤਿਆਰੀ ਕਾਫੀ ਕਰੀ ਬੈਠੀ ਹੈ ਥੱਲਿਓ।
ਹਾਂਜੀ
ਸੋ ਚੌਂ ਪੰਜਾਂ ਦਿਨਾਂ ਦੇ ਵਿੱਚ ਹੋਰ ਵੀ ਕਰਮ ਵਾਲੀ ਜਿਹੜਾ ਕੋਈ ਬੱਟ ਫੁੱਟ ਹੈਗਾ, ਠੀਕ ਆ ਜੀ, ਥੱਲਿਓਂ ਕੱਢ ਜੂਗੀ। ਸੋ ਬੈਕ ਸਾਈਡ ਤੋਂ ਪੱਧਰਾਈ ਪਧਰੂਈ ਪੂਰੀ ਹੈ, ਪਿੱਠ ਪੁੜਾ ਸੋਹਣਾ ਕਰਮ ਵਾਲੀ ਦਾ, ਠੀਕ ਆ ਜੀ। ਹੋਰ ਚਮਕ ਦਮਕ ਪੂਰੀ।
ਹਾਂਜੀ, ਦੁੱਧ ਵੀ ਸੰਧੂ ਸਾਹਿਬ ਚਲੋ ਆਪਾਂ ਐਵੇਂ ਆਖੀ ਜਾਈਏ ਸੋਲਾਂ ਸਤਾਰਾਂ ਕਿਲੋ ਦੇ ਨਹੀਂ ਤੇ ਐਰਕ ਵੀ ਜਿਹੜਾ ਦੁੱਧ ਤੇਰਾਂ ਚੌਦਾਂ ਕਿਲੋ ਜਿਹੜਾ ਆਰਾਮ ਨਾਲ ਭਰੀ ਜਾਊਗੀ ਝੋਟੀ।
ਹੂੰ ਠੀਕ ਆ। ਇਹਦਾ ਮੁੱਲ ਰਾਜਵੀਰ ਕੀ ਕਰਤਾ ਬਈ?
ਸਾਨੂੰ ਸਭ ਮੁੱਲ ਤੇਰਾ ਕਰਦੇ ਆ ਇੱਕ ਲੱਖ ਤੀਹ ਹਜ਼ਾਰ ਰੁਪਈਆ, ਇੱਕ ਵੀਹ ਦੀ ਜਿਹੜੀ ਜੈਸਨ ਉਹ ਦੇ ਦਿਆਂਗੇ।
ਹਾਂ,
ਹਾਂ ਹਾਂਜੀ,
ਇੱਕ ਵੀਹ ਦੀ। ਠੀਕ ਆ। ਕੋਈ ਮਾਨਤਾਨ
ਮਾਨ ਤਾਂ ਬਿਲਕੁਲ ਕਰਤਾ ਮੈਂ,
ਕੋਈ ਹੁੰਦਾ ਜਿਵੇਂ ਉਹ ਜਿਵੇਂ ਉਹਦੀ ਗੱਲ ਸੁਣਾ ਵੀ ਥੋੜਾ ਜਿਹਾ ਜਿਵੇਂ ਕਿਸੇ ਭੈਣ ਭਰਾ ਸੱਜਣ ਵੀ ਆਪਾਂ।
ਉਹ ਕੋਈ ਗੱਲ ਨਹੀਂ, ਮੌਕੇ ਤੇ ਛੋਟ ਛਾਪਾ ਹੋ ਜੂਗਾ ਜੀ ਇਹਦੇ ਵਿੱਚੋਂ।
ਠੀਕ ਆ।
ਹਾਂਜੀ ਹਾਂਜੀ।
ਲਓ ਵੀ ਛੋੜ ਛੱਪੇ ਉਹ ਮੌਕੇ ਦੀ ਗੱਲ ਆ, ਠੀਕ ਆ ਜੀ। ਇੱਕ ਲੱਖ ਵੀਹ ਹਜ਼ਾਰ ਦੀ ਇਹ ਤੁਹਾਨੂੰ ਝੋਟੀ ਮਿਲ ਜੂਗੀ, ਦੂਜਾ ਸੂਆ ਸੂਣ ਵਾਲੀ ਆ। ਸੋ ਤਿਆਰੀਆਂ ਹੀ ਆਲਮੋਸਟ ਕੰਪਲੀਟ ਆ, ਠੀਕ ਆ ਜੀ। ਕੋਈ ਦੋ ਚੌਂ ਦਿਨਾਂ ਚ ਸੂਪ ਹੋਊਗੀ। ਸੋ ਇਹ ਅੱਜ ਨਗ ਤੁਹਾਨੂੰ ਆਪਾਂ ਦਿਖਾਏ ਆ ਟੋਟਲ ਪੰਜ, ਦੋ ਐਨੀਮਲ ਗੱਬਣ ਤੇ ਤਿੰਨ ਬਿਲਕੁਲ ਸੂਏ ਸਵਾਏ ਆ, ਠੀਕ ਆ ਜੀ, ਤਾਜ਼ੇ। ਸੋ ਜਿੰਨਾ ਜਿੰਨਾ ਇਸ ਵਕਤ ਕੋਈ ਬੌਲਾ ਜਾਂ ਦੁੱਧ ਇਹਨਾਂ ਦੇ ਥੱਲੇ ਮੌਕੇ ਤੇ ਮੌਜੂਦ ਆ, ਉਹਦੀ ਵੇਰ ਵੀ ਉਹਦੇ ਬਿਲਕੁਲ ਵੇਰਵਾ, ਉਹਦੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰਤੀ ਆ। ਸੋ ਬਾਕੀ ਇੱਥੇ ਆਣ ਕੇ ਆਪਦਾ ਵੀਰ ਮੇਰਾ ਅੱਖੀ ਜ਼ਰੂਰ ਵੇਖ ਲਿਆ ਕਰੋ, ਕਿਉਂਕਿ ਮਾਲ ਇਸੇ ਤਰ੍ਹਾਂ ਹੀ ਅੱਗੋਂ ਆਉਂਦਾ ਤੇ ਸੇਲ ਹੋ ਜਾਂਦਾ। ਇੱਕ ਰਾਜਵੀਰ ਆਪਣੇ ਨੰਬਰ ਵੀਰ ਕਰ ਦਿਓ ਸਾਂਝੇ।
ਨੰਬਰ ਸੰਧੂ ਸਾਹਿਬ ਅਠਾਨਵੇਂ ਸੱਤ ਬਾਈ ਬਾਨਵੇਂ ਨੌ ਪਚਵੰਜਾ ਜੀ, ਤੇ ਦੂਜਾ ਨੰਬਰ ਹੈਗਾ ਸਤਾਨਵੇਂ ਅੱਠ ਚੌਦਾਂ ਚੌਂਤੀ ਛੇ ਸੌ।
ਹਾਂਜੀ, ਠੀਕ ਆ ਭਰਾ,
ਹਾਂਜੀ ਹਾਂਜੀ। ਬਾਕੀ ਜਿਹੜਾ ਭੈਣ ਭਰਾ ਆਉਂਦਾ ਇੱਥੇ ਆਵੇ, ਆਪਦੀ ਚੋ ਕੇ ਤਸੱਲੀ ਕਰਕੇ ਖੜੇ। ਜਿਹੜੇ ਡੰਗਰ ਜੇ ਕੋਈ ਵੀਰ ਗਰੰਟੀ ਤੇ ਵੀ ਖੜਦਾ ਵਾ ਤਾਂ ਵੀ ਉਸ ਚੀਜ਼ ਦੀ ਵੀ ਆਪਣੀ ਗਰੰਟੀ ਹੋਊਗੀ।
ਠੀਕ ਆ ਜੀ।
ਹਾਂਜੀ ਹਾਂਜੀ।
ਸੋ ਦੋਸਤੋ ਇਹ ਗੱਲਬਾਤ ਸੀਗੀ ਤੇ ਇਹ ਡਿਟੇਲ ਸੀ ਅੱਜ ਇਹਨਾਂ ਪੰਜਾਂ ਨਗਾਂ ਦੀ। ਸੋ ਨੌਸ਼ਹਿਰੇ ਪੰਨੂਆਂ ਤੁਸੀਂ ਵਿਜ਼ਿਟ ਕਰ ਲਿਆ ਜੇ। ਅੰਮ੍ਰਿਤਸਰ ਤੋਂ ਆਉਣਾ ਕਿਸੇ ਭਰਾ ਨੇ, ਬਿਲਕੁਲ ਜਦੋਂ ਤਰਨਤਾਰਨ ਸਾਹਿਬ ਆਓਗੇ ਤੇ ਜਦੋਂ ਆਪਾਂ ਬਿਲਕੁਲ ਨੈਸ਼ਨਲ ਹਾਈਵੇ ਬਠਿੰਡਾ ਅੰਮ੍ਰਿਤਸਰ, ਠੀਕ ਆ ਜੀ, ਤੇ ਬਠਿੰਡੇ ਨੂੰ ਜਾਂਦੇ ਆ, ਚਾਹੇ ਕਹਿ ਲਓ ਵੀ ਆਪਾਂ ਹਰੀਕੇ ਪੱਤਣ ਨੂੰ ਆਉਣੇ ਆ, ਸੇਰੋਂ ਟੋਲ ਪਲਾਜ਼ਾ ਟੱਪਦੇ ਆ, ਸਾਰੇ ਅਗਲੇ ਪਾਸੇ ਨੌਸ਼ਹਿਰਾ ਪੰਨੂਆਂ ਆ ਜਾਊਗਾ। ਤੇ ਬਿਲਕੁਲ ਨੌਸ਼ਹਿਰੇ ਪੰਨੂਆਂ ਆ ਕੇ ਤੁਸੀਂ ਕਾਲ ਕਰ ਲਿਆ ਜੇ, ਵਿਜ਼ਿਟ ਕਰੋ। ਸੋ ਫਿਲਹਾਲ ਅੱਜ ਇਸ ਵੀਡੀਓ ਵਿੱਚ ਇੰਨਾ ਸੀ, ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।